ਕਿਸਾਨ ਵੀਰੋ, ਸਵਾਗਤ ਆ ਤੁਹਾਡਾ Rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਇੱਕ ਹੋਰ ਰਿਕਵੈਸਟ ਇਹ ਵੀ ਹੈਗੀ ਆ ਵੀ ਜਿਹੜੀ ਵੀਡੀਓ ਆ ਉਸ ਨੂੰ ਫੁੱਲ ਪ੍ਰੋਪਰ ਐਂਡ ਤੱਕ ਜ਼ਰੂਰ ਦੇਖ ਲਿਆ ਕਰੋ, ਤਾਂ ਜੋ ਦੋਸਤੋ ਜਿਹੜੀ ਫੁੱਲ ਇਨਫੋਰਮੇਸ਼ਨ ਆ, ਜੋ ਵੀ ਇਨਫੋਰਮੇਟਿਵ ਆਪਾਂ ਗੱਲ ਕੀਤੀ ਆ, ਉਹ ਹਰ ਇੱਕ ਵੀਰ ਭਰਾ ਨੂੰ ਸਮਝ ਆ ਸਕੇ ਅਤੇ ਜਦੋਂ ਕਦੇ ਵੀ ਮੁਸ਼ਕਲ ਆਉਂਦੀ ਹੈ ਦੋਸਤੋ, ਇਹ ਤੁਸੀਂ ਜ਼ਰੂਰ ਵੇਖ ਸਕੋ, ਸਮਝ ਸਕੋ। ਸੋ ਦੋਸਤੋ, ਕਈ ਵਾਰ ਕੀ ਹੁੰਦਾ ਵੀ ਜਿਹੜਾ ਮਿਲਕ ਦੇ ਵਿੱਚ ਦੋਸਤੋ ਬਲੱਡ ਆਉਣਾ ਸ਼ੁਰੂ ਹੋ ਜਾਂਦਾ, ਦੁੱਧ ਦੇ ਵਿੱਚ ਖੂਨ ਆਉਣਾ ਸ਼ੁਰੂ ਹੋ ਜਾਂਦਾ। ਉਹ ਤਾਜ਼ੇ ਸੂਏ ਪਸ਼ੂ ਦੇ ਦੁੱਧ ਵਿੱਚ ਵੀ ਆਉਣਾ ਸ਼ੁਰੂ ਹੋ ਸਕਦਾ, ਚਾਹੇ ਕਹਿ ਲਈਏ ਵੀ ਤੋਕੜ ਗੱਭਣ ਪਸ਼ੂ ਦੇ ਦੁੱਧ ਵਿੱਚ ਵੀ ਕਿਸੇ ਟਾਈਮ ਵੀ ਆਉਣਾ ਸ਼ੁਰੂ ਹੋ ਸਕਦਾ ਹੈ। ਇਹਦੇ ਦੋਸਤੋ ਕਈ ਤਰ੍ਹਾਂ ਦੇ ਕਾਰਨ ਹੁੰਦੇ ਆ, ਜਿਵੇਂ ਪਸ਼ੂ ਦੇ ਹਵਾਨੇ ਦੇ ਵਿੱਚ ਕਈ ਤਰ੍ਹਾਂ ਦੀ ਇਨਫੈਕਸ਼ਨਸ ਜਾਂ ਮਕੈਨੀਕਲੀ ਕਹਿ ਲਈਏ ਇਹ ਕੋਈ ਪ੍ਰੋਬਲਮ ਆ ਜਾਣਾ, ਚਾਹੇ ਆਪਾਂ ਕੋਈ ਡੈਫੀਸ਼ੀਐਂਸੀ ਵਿਟਾਮਿਨਸ ਦੀ ਕਹਿ ਲਈਏ ਵੀ ਕਈ ਵਿਟਾਮਿਨ ਦੀ ਡੈਫੀਸ਼ੀਐਂਸੀ ਹੋਣ ਦੇ ਕਾਰਨ ਜਿਹੜਾ ਇਹ ਦੁੱਧ ਦੇ ਵਿੱਚ ਖੂਨ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਦੋਸਤੋ, ਇੱਕ ਦੇਸੀ ਨੁਸਖਾ ਦੱਸਣ ਜਾ ਰਹੇ ਹਾਂ। ਕਈ ਵਾਰ ਜਿਹੜੇ ਡਾਕਟਰ ਸਾਹਿਬਾਨ ਆ ਲੇਟ ਆਉਂਦੇ ਆ, ਚਾਹੇ ਕਿਤੇ ਡਾਕਟਰ ਸਾਹਿਬਾਨ ਦੀ ਜਿਹੜੀ ਫੈਸਿਲਿਟੀ ਨਾ ਹੋਣ ਕਰਕੇ ਤੁਸੀਂ ਇਹ ਜਿਹੜਾ ਘਰੇਲੂ ਨੁਸਖਾ, ਦੇਸੀ ਨੁਸਖਾ ਇਹ ਵਰਤ ਕੇ ਆਪਦੇ ਪਸ਼ੂ ਨੂੰ ਜਿਹੜਾ ਦੋਸਤੋ ਤੰਦਰੁਸਤ ਰੱਖ ਸਕਦੇ ਹੋ, ਬਿਲਕੁਲ ਪ੍ਰੋਪਰ ਜਿਹੜਾ ਮੇਨਟੇਨ ਆ, ਸਹੀ ਪ੍ਰੋਪਰ ਦੁੱਧ ਤੁਸੀਂ ਕਰ ਸਕਦੇ ਹੋ। ਸੋ ਦੋਸਤੋ, ਜ਼ਰੂਰ ਤੁਸੀਂ ਗੌਰ ਕਰ ਸਕਦੇ ਹੋ ਕਿੰਨੀ ਕਿੰਨੀ ਕੁਆਂਟਿਟੀ ਦੇ ਵਿੱਚ ਆਪਾਂ ਕਿਹੜੀ ਚੀਜ਼ ਦੀ ਮਾਤਰਾ ਕਿੰਨੀ ਹੋਣੀ ਚਾਹੀਦੀ ਆ, ਉਹ ਤੁਸੀਂ ਵਿਸ਼ੇਸ਼ ਤੌਰ 'ਤੇ ਜ਼ਰੂਰ ਲਿਖ ਸਕਦੇ ਹੋ, ਜਾਣ ਸਕਦੇ ਹੋ। ਸੋ ਦੋਸਤੋ, ਸਭ ਤੋਂ ਪਹਿਲਾਂ ਕਾਲੀ ਜੀਰੀ ਜਿਹੜੀ ਆ 50 ਗ੍ਰਾਮ ਆਪਾਂ ਲੈਣੀ ਆ, ਬਿਲਕੁਲ ਚੰਗੀ ਤਰ੍ਹਾਂ ਨੂੰ ਹਮਾਮ ਦਸਤੇ ਦੇ ਵਿੱਚ ਚੰਗੀ ਤਰ੍ਹਾਂ ਕੁੱਟ ਕੇ ਉਹਨੂੰ ਬਿਲਕੁਲ ਕਰ ਲੈਣਾ ਜੀ, ਚੂਰਾ ਬਣਾ ਲੈਣਾ ਉਸਦਾ, 50 ਗ੍ਰਾਮ ਕਾਲੀ ਜੀਰੀ। ਉਸ ਤੋਂ ਬਾਅਦ ਦੋਸਤੋ ਤੁਸੀਂ 50 ਗ੍ਰਾਮ ਜਿਹੜਾ ਦੇਸੀ ਘਿਓ ਉਹ ਲੈ ਸਕਦੇ ਹੋ, ਦੇਸੀ ਘਿਓ 50 ਗ੍ਰਾਮ ਦੋਸਤੋ ਲੈ ਸਕਦੇ ਹੋ। ਉਸ ਤੋਂ ਬਾਅਦ ਇੱਕ ਡਿਟੋਲ ਜਿਹੜਾ ਐਂਟੀਸੈਪਟਿਕ ਦੋਸਤੋ ਲਿਕੁਇਡ ਆਉਂਦਾ, ਜਿਹੜੇ ਮੇਰੇ ਵੀਰ ਬਹੁਤੇ ਜਾਣਕਾਰ ਵੀ ਹੈਗੇ ਨੇ ਜਾਂ ਜਾਣਦੇ ਵੀ ਆ, ਡਿਟੋਲ ਐਂਟੀਸੈਪਟਿਕ ਲਿਕੁਇਡ ਉਹ ਤੁਸੀਂ 25 ਗ੍ਰਾਮ ਲੈਣਾ। ਸੋ ਦੋਸਤੋ, ਜਿਹੜੀ ਡਿਟੋਲ ਦੇ ਕਾਰਨ ਪਸ਼ੂ ਜਿਹੜਾ ਇਹ ਸਾਰਾ ਮਿਸ਼ਰਣ ਖਾਣ ਤੋਂ ਇਨਕਾਰ ਵੀ ਕਰ ਸਕਦਾ, ਕਿਉਂਕਿ ਪਸ਼ੂ ਜਦੋਂ ਥੋੜ੍ਹੀ ਜਿਹੀ ਸਮੈਲ ਆਵੇਗੀ ਡਿਟੋਲ ਐਂਟੀਸੈਪਟਿਕ ਲਿਕੁਇਡ ਦੀ ਤਾਂ ਉਸ ਨੂੰ ਥੋੜ੍ਹਾ ਖਾਣ ਵਿੱਚ ਮੁਸ਼ਕਲ ਵੀ ਆਵੇਗੀ ਅਤੇ ਨਾ ਵੀ ਖਾ ਸਕਦਾ। ਸੋ ਉਸ ਦੇ ਲਈ ਦੋਸਤੋ ਤੁਸੀਂ ਜਿੰਨਾ ਵੀ ਮਿਸ਼ਰਣ ਹੈਗਾ ਇਸ ਨੂੰ ਸਾਰੇ ਨੂੰ ਤਕਰੀਬਨ ਗੁੜ ਦੇ ਵਿੱਚ ਬਣਾ ਕੇ ਪਿੰਨੀ ਬਣਾ ਲੈਣੀ ਆ, ਇੱਕ ਲੱਡੂ ਟਾਈਪ ਕਰ ਲੈਣਾ ਵੀ ਗੁੜ ਓਨਾ ਕੁ ਲੈਣਾ ਦੋਸਤੋ ਜਿੰਨਾ ਕੁ ਇਹ ਸਾਰਾ ਸਮਾਨ ਉਸ ਦੇ ਵਿੱਚ ਸਮੇਟਿਆ ਜਾਵੇ। ਅਤੇ ਇਹ ਦੋਸਤੋ ਤਕਰੀਬਨ 3 ਦਿਨ ਲਗਾਤਾਰ ਆਪਾਂ ਦੇਣਾ, ਜ਼ਿਆਦਾ ਦਿਨ ਨਹੀਂ ਦੇਣਾ ਗਾ, 3 ਦਿਨ ਦੇਣਾ। 3 ਦਿਨਾਂ ਬਾਅਦ ਜਿਹੜਾ ਦੁੱਧ ਦੇ ਵਿੱਚ ਖੂਨ ਆਉਣ ਦੀ ਪ੍ਰੋਬਲਮ ਹੈਗੀ ਆ ਉਹ ਬਿਲਕੁਲ ਸੋਲਵ ਹੋ ਜਾਏਗੀ।
ਇਸ ਕਰਕੇ 3 ਦਿਨ ਦੋਸਤੋ ਇੰਨੀ ਕੁਆਂਟਿਟੀ ਦੇ ਵਿੱਚ ਤੁਸੀਂ ਇੰਨੀ ਮਾਤਰਾ ਦੇ ਵਿੱਚ ਪਸ਼ੂ ਨੂੰ 3 ਦਿਨ ਲਗਾਤਾਰ ਦੇਣਾ ਹੈਗਾ। ਇੱਕ ਵਾਰੀ ਫੇਰ ਰਿਪੀਟ ਕਰ ਦਿੰਦੇ ਹਾਂ ਦੋਸਤੋ, ਕਾਲੀ ਜੀਰੀ 50 ਗ੍ਰਾਮ, ਘਿਓ ਦੇਸੀ 50 ਗ੍ਰਾਮ, ਡਿਟੋਲ ਐਂਟੀਸੈਪਟਿਕ ਲਿਕੁਇਡ ਜਿਹੜਾ ਇਹ 25 ਗ੍ਰਾਮ। 3 ਦਿਨ ਦੋਸਤੋ ਇਹਨਾਂ ਦੀ ਕੁਆਂਟਿਟੀ ਬਿਲਕੁਲ ਸੇਮ ਰੱਖਣੀ ਹੈ ਅਤੇ ਗੁੜ ਦੇ ਵਿੱਚ ਤੁਸੀਂ ਪਿੰਨੀਆਂ ਦੇ ਰੂਪ ਦੇ ਵਿੱਚ ਇੱਕ ਲੱਡੂ ਟਾਈਪ ਬਣਾ ਕੇ ਤੁਸੀਂ ਦੇ ਸਕਦੇ ਪਸ਼ੂ ਨੂੰ ਅਤੇ ਬਿਲਕੁਲ ਜਿਹੜਾ ਕਾਰਗਰ ਜਿਹੜਾ ਸਿੱਧ ਹੋਵੇਗਾ। ਸੋ ਜਿਹੜੇ ਮੇਰੇ ਵੀਰ ਭਰਾ ਨੂੰ ਇਹ ਚੀਜ਼ ਚੰਗੀ ਲੱਗੀ, ਤੁਸੀਂ ਅੱਗੇ ਵੀ ਸ਼ੇਅਰ ਕਰਿਓ, ਹੋਰਾਂ ਨਾਲ ਜਿਹੜਾ ਭਲਾ ਹੋ ਸਕੇ।